ਤੇਰਾ ਬੁੱਲਾ ਵੇ ਲਾਲਾ ਵਾਲਾ ਕਿਹੜਾ ਮਾਰਦੀ।
ਤੇਰਾ
ਤਕਦੀਰਾ।
ਤੇਰਾ ਤੇਰਾ ਮੈਨੂੰ ਬੜਾ ਤੇ ਲਾਇਆ ਚਾਰੇ ਵੀਰਾਂ ਨੂੰ ਯਾਰ ਬਣਾਇਆ।
ਵਾਲੇ ਪੀਰਾਂ ਨੂੰ। ਚਾਰੇ ਪੀਰਾਂ ਨੂੰ ਯਾਰ ਬਣਾਇਆ।
ਉਹ ਤੇਰਾ ਮੈਨੂੰ ਬੜਾ ਤੇ ਲਾਇਆ ਚਾਰੇ ਵੀਰਾਂ ਨੂੰ ਯਾਰ ਬਣਾਇਆ।
ਤੇ ਲਾਇਆ ਚਾਰੇ ਪੀਰਾਂ ਨੂੰ ਯਾਰ ਬਣਾਇਆ।
ਤੇਰੇ ਪੀਰ ਕਰਮ ਲਾਇਆ, ਮੇਰੇ ਸੋਹਣੇ ਗੱਲਾਂ ਦੇ ਫੁੱਲਾ ਵੇ ਲਾਲਾ ਵਾਲਾ ਪੀਰਾ ਵੇ ਆਉਂਦਾ ਜਾਂਦਾ ਕਿਹੜਾ ਮਾਰਦੀ।
ਸੋਹਣਿਆ ਗੁਲਾਬ ਦੇ ਫੁੱਲਾ
ਵੇ ਲਾਲਾ ਵਾਲਾ ਪੀਰਾ ਵੇ ਆਉਂਦਾ ਜਾਂਦਾ ਕਿਹੜਾ ਮਾਰਦੀ। ਵੇ ਆਉਂਦਾ ਜਾਂਦਾ ਕਿਹੜਾ ਮਾਰਦੀ।
ਆ ਵੀ ਨਾ ਲੱਗੇ ਤੇਰੇ ਸੁੱਕੇ ਤੇ ਮਸੱਲੇ ਨੂੰ,
ਅੱਜ ਵੀ ਨਾ ਲੱਗੇ ਤੇਰੇ ਤੇ ਮਸਲੇ ਨੂੰ,
ਆ ਲਾਜ ਵੀ ਨਾ ਲੱਗੇ ਤੇਰੇ ਸੁੱਕੇ ਤੇ ਮਸੱਲੇ ਨੂੰ,
ਅੱਜ ਵੀ ਨਾ ਲੱਗੇ ਤੇਰੇ ਤੇ ਮਸਲੇ ਨੂੰ,
ਆ ਗੁਣ ਤੇਰੇ ਦਾ ਹੋਵੇ ਤੇ ਨਬੀਆਂ ਦੇ ਕੱਲੇ ਨੂੰ।
ਆਪਣੇ ਤੇਰੇ ਕਹੋਗੇ ਤੇ ਦੁਨੀਆ ਦੇ ਕੱਲੇ ਨੂੰ।
ਮੇਰੇ ਸੋਹਣਿਆ ਮੇਰੇ ਬਾਬਲਾ, ਮੇਰੇ ਸੋਹਣਿਆ ਗੁਲਾਬ ਦੇ ਫੁੱਲਾ ਵੇ ਦਾਤਾ ਵਾਲਾ ਪੀਰਾ ਵੇ ਆਉਂਦਾ ਜਾਂਦਾ ਕਿਹੜਾ ਮਾਰਦੀ।
ਤੇਰੇ ਸੋਹਣਿਆ ਮੈਂ ਆਪ ਰਿਹਾ ਖੁੱਲਾ ਵੇ ਆਉਂਦਾ ਜਾਂਦਾ ਕਿਹੜਾ ਮਾਰੀ।
ਮੇਰੇ ਸੋਹਣਿਆ ਗੁਲਾਬ ਦੇ ਫੁੱਲਾ ਵੇ ਰੋਹੀ ਵਾਲਾ ਪੀਰਾ ਵੇ ਆਉਂਦਾ ਜਾਂਦਾ ਕਿਹੜਾ ਮਾਰਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਫਿਰ ਬਾਬੇ ਗੌਸ ਬੇ ਗਿਰਮੀ ਸਰਕਾਰ ਦੀ, ਫਿਰ ਬਾਬੇ ਖਾਜੇ ਪੀਰ ਦੀ, ਫਿਰ ਬਾਬੇ ਲਾਖਤ ਦੇ ਪੀਰ ਦੀ, ਫਿਰ ਬਾਬੇ ਖਾਨ ਟੋਡੇ ਪੀਰ ਦੀ, ਫਿਰ ਬਾਬੇ ਮਲੇਰਾਂ ਦੇ ਬਾਦਸ਼ਾਹ ਦੀ, ਫਿਰ ਬਾਬੇ ਭੈਰੋ ਸ਼ਰੀਏ ਦੀ, ਫਿਰ ਮਾਤਾ ਮਸਾਣੀ ਦੀ, ਫਿਰ ਮਾਤਾ ਕਾਲਕਾ ਦੀ, ਫਿਰ ਮਾਤਾ ਮਦਾਨਣ ਦੀ, ਫਿਰ ਮਾਤਾ ਸ਼ਾਮਪੁਰ ਦੀ, ਫਿਰ ਫਿਰ ਬਾਬੇ ਰੌਲ ਦੀ, ਫਿਰ ਬਾਬੇ ਮਿੱਠਲ ਦੀ, ਫਿਰ ਬਾਬੇ ਹੁਸੈਨ ਦੀ, ਫਿਰ ਬਾਬੇ ਮੇਰੇ।
ਓਏ ਬਾਬੇ ਲੱਛਣ ਖੇਡਦਾ ਹੁੰਦਾ ਮਿੱਤਰ ਵਾਸਤੇ ਬਈ ਉਹ ਕਾਲੀ ਥਾਂ ਤੇ, ਬਈ ਬਾਬੇ ਲੱਛਣ ਖੇਡਦਾ ਹੁੰਦਾ,
ਤੇ ਪਈ ਕਾਲੀ ਤੇ ਪਈ
ਬਾਬੇ ਲੱਛਣ ਖੇਡਦਾ ਹੁੰਦਾ ਮਿੱਤਰ ਵਾਸਤੇ ਬਈ ਉਹ ਕਾਲੀ ਥਾਂ ਤੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਾਈ ਕੀ ਦਾ ਕਿਵੇਂ ਦਰਗਾਹ ਬਾਬਾ ਕਹਿੰਦਾ ਸਾਰੀ ਸੰਧੀ ਚੌਕੀ ਮੁੰਦਰੂ ਓਏ। ਕਿਆ ਬਾਬਾ ਕਹਿੰਦਾ ਦਰਗਾਹ ਡਾਂਕੇ ਵੱਜ ਗਏ ਓਏ। ਕਿਆ ਬਾਬਾ ਕਹਿੰਦਾ ਨੁੱਟਾ ਨੁੱਟ ਬਾਬਾ ਕਹਿੰਦਾ ਪੁੱਤ ਨੂੰ ਪੁੱਤ ਬਾਬਾ ਕਹਿੰਦਾ ਨੌਕਰੀ ਨੌਕਰੀ ਕਹਿੰਦਾ ਪੈਰੀ ਹੱਥ ਲਾਉਂਦੇ ਨੂੰ ਕਿਆ ਓਏ।
ਆ ਕਹਿੰਦੇ ਨੇ ਬਾਬਾ ਪਹਿਰੋ ਕੰਮ ਬਣਦਾ ਹੀ ਤੇਰੇ ਪੈਰੋਂ,
ਬਾਬਾ ਪੈਰੋ ਕੰਮ ਬਣਦਾ ਤੇਰੇ ਪੈਰੋ,
ਕਹਿੰਦੇ ਬਾਬਾ ਭੈਰੋ ਕੰਮ ਬਣਦਾ ਤੇਰੇ ਪੈਰੋਂ, ਅੰਦਰ ਜਾਂਦਾ ਤੇਰੇ ਪੈਰੋਂ, ਅੰਦਰ ਜਾਂਦਾ ਤੇਰੇ ਪੈਰੋਂ ਦਰਬਾਰ ਤੇ ਪਈਓ ਕਾਲੀ ਥਾਰ ਤੇ ਬਾਬੇ ਦਾ ਖੇਡਦਾ ਆਉਂਦਾ,
ਬਾਬਾ ਕਹਿ ਲੋ ਆਦੇ ਬਈ ਕਾਲੀ ਆਦੇ ਬਈ
ਬਾਬੇ ਦਾ ਖੇਡਦਾ ਆਉਂਦਾ ਦਰਬਾਰ ਤੇ।
ਓ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ ਹੋ।
ਕਹਿੰਦਾ ਪੀਰ ਨੇ ਕਿਮਤ ਕਰ, ਬਾਬਾ ਕਹਿੰਦਾ ਪੁੱਛ ਬਈ ਸਾਰੇ ਘਰ ਦੀ ਬਾਤ ਪਹਿਲੀ ਵਾਰ ਆਏ ਹੋਣ ਬਈ,
ਹਾਂ ਬਈ, ਸਾਰੇ ਘਰ ਦੇ ਮਾਲਕ ਕਰ ਹੋਣ ਤੇ ਪਹਿਲੀ ਵਾਰ ਆਏ ਹੋਣ ਬਾਈ, ਆਪਦੇ ਆਪਣੀ ਜਗ੍ਹਾ ਤੇ ਖੜੇ ਬਾਈ।
ਆਪੋ ਆਪਣੀ ਜਗ੍ਹਾ ਤੇ ਖੜੇ। ਲੈ ਚਾਹ ਪਿਆ ਦੋ ਕਰ ਖਰਾਬ ਲੈ ਹੁਣ ਦਿਖਾਵਾਂ ਚੱਲ।
ਵਾਹ ਬਈ ਵਾਹ, ਜਿਉਂਦਾ ਆ ਤੇਰਾ ਸਾਧ ਤੋਰਾ, ਤੈਨੂੰ ਹੋਰ ਕਾਦੀਆਂ ਲੋੜਾਂ, ਸਾਧ ਨੂੰ ਤੋਰਾ, ਤੈਨੂੰ ਹੋਰ ਕਾਦੀਆਂ ਲੋੜਾਂ। ਤੇਰਾ ਸਾਧ ਨੂੰ ਨਾਲ ਸਾਧ ਨੂੰ ਨਾਲ ਸਾਧ ਨੂੰ ਤੋਰਾ, ਤੈਨੂੰ ਹੋਰ ਕਾਦੀਆਂ ਲੋੜਾਂ। ਸਾਧ ਨੂੰ ਤੋਰਾ, ਤੈਨੂੰ ਹੋਰ ਕਾਦੀਆਂ ਲੋੜਾਂ। ਨੂੰ ਰਹਿੰਦੀਆਂ ਤੇਰੀਆਂ ਲੋੜਾਂ ਦਰਬਾਰ ਤੇ ਪਈਓ ਕਾਲੀ ਥਾਰ ਤੇ ਬਾਬੇ ਦਾ ਕੀ ਖੇਡਦਾ ਆਉਂਦਾ, ਕਾਲੀ ਥਾਰ ਤੇ ਬਾਬੇ ਦਾ ਕੀ ਖੇਡਦਾ ਆਉਂਦਾ ਕਾਲੀ ਥਾਰ ਤੇ।
ਹੁਣ ਨਾਂ ਤਾਂ ਬੋਲਣਾ ਔਖਾ ਹੋ ਜਾਊਗਾ ਆਪਾਂ ਨੂੰ, ਹਨਾ? ਕੱਲਾ ਕੱਲਾ ਪਿੰਡ ਬਸਣਾ, ਸਿੱਧਾ ਨਾ ਹੀ ਬੋਲਣਾ। ਰਾਣੀ ਨੂੰ ਲਿਹਾਜ਼ ਬੋਲੋ ਕਿਹਦੀ ਆ, ਰਾਣੀ ਨੂੰ ਕੌਣ ਜਾਣਦਾ? ਉਹ ਖੜੇ ਦਾ, ਬਾਕੀ ਬਹਿ ਜਾਓ।
ਜਿਹੜੇ ਰਾਣੀ ਨੂੰ ਜਾਣਦੇ ਆ ਜਾਂ ਲਿਹਾਜ਼ ਹੋਵੇ ਜਾਂ ਘਰ ਤੇ ਹੋਵੇ ਉਹ ਖੜ ਜਾਓ, ਬਾਕੀ ਬਹਿ ਜਾਓ।
ਲਿਹਾਜ਼ ਭਾਈ ਤੁਹਾਡੇ
ਜਿਹਦੇ ਨਾਲ ਰਾਣੀ ਦੀ ਜਾਣ ਪਛਾਣ ਹੈ ਜਾਂ ਰਾਣੀ ਹੋਵੇ ਘਰ 'ਚ।
ਹਾਂ ਬਾਈ, ਕਿਹਦਾ ਨਾਮ ਰਾਣੀ?
ਰਾਣੀ ਹੈ ਨਹੀਂ ਜਿਹਦੇ, ਬਹਿ ਜਾਓ ਭਾਈ। ਆ ਆ ਗਈ ਇੱਥੇ ਆ ਵੀਰੇ, ਇੱਧਰ ਆ ਜਾ। ਤੁਹਾਡੇ ਹੈਗੀ ਆ ਭਾਈ?
ਹਾਂਜੀ, ਆ ਜਾਓ ਜੀ।
ਫਿਰ ਤੁਸੀਂ ਬਹਿ ਜਾਓ ਜਿਹਦੇ ਨਹੀਂ ਹੈ ਜੀ।
ਕੀ ਹੋ ਗਿਆ? ਪਿੱਛੇ ਨੂੰ ਹੋ ਜਾਓ ਮਾੜਾ ਮਾੜਾ। ਹਾਂ ਹਾਂ ਕਹਿ ਹਾਂ, ਕਿਹੜਾ ਪਿੰਡ ਆਪਣੇ? ਛੋਟੇ ਕੀ ਲੱਗਦੇ ਰਾਣੀ ਬਾਈ? ਲੈ ਬੋਲਣਾ ਭਾਈ ਬਣ ਕੇ। ਛੋਟੇ ਕਮਾਂਡ ਦੇ ਛੋਟੀ ਕਿਹੜਾ ਦੀ ਹੈ? ਤੇਰੀ ਨਾਮ ਦਾ ਬਾਈ, ਤੇਰੀ ਮੰਮੀ ਦਾ ਸੱਚ ਦਾ ਨਾਮ ਆ। ਤੇਰਾ ਪਿੰਡ ਕਿਹੜਾ ਹੈ? ਨਹੀਂ, ਤੇਰੀ ਮਾਸੀ ਦਾ ਨਾਮ ਆ।
ਮੇਰੀ ਵੀ ਮਾਸੀ ਹੈ।
ਤੇਰੀ ਭਾਈ ਨਾਨ ਦਾ ਨਾਮ ਆ।
ਸੁਣ ਡੈਡੀ ਨੂੰ ਅੰਦਰ ਆ ਜਾ।
ਬੈਠੋ ਜੀ। ਤੇਰੀ ਮੰਮੀ ਦਾ ਨਾਮ ਆ। ਕਹਿ ਬਾਬਾ। ਤੇਰੇ ਬੇਬੇ? ਬੈਠੋ ਜੀ। ਕਹਿ ਬਾਬਾ।
ਸਾਧ ਕਰਨੀ ਵਾਲਾ ਵੀ ਜਿਹਦੇ ਨਾਲ ਕਾਲ ਕਾ ਮਾਈ ਬਈ, ਸਾਧ ਕਰਨੀ ਵਾਲਾ ਵੀ ਜਿਹਦੇ ਨਾਲ ਕਾਲ ਕਾ ਮਾਈ।
ਬਈ ਜਿਹਦੇ ਨਾਲ ਕਾਲਕਾ ਮਾਈ ਦੀ।
ਜੈ ਹੋ ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਮੈਨੂੰ ਐਂ ਦੱਸੋ ਵੀ ਜਿੰਨੇ ਤੁਸੀਂ ਵੀਰੇ ਕੋਟਲੇ ਪੀਰ ਦੀ ਮੰਨਤਾ ਕਿਹਦੇ ਘਰੇ ਪੁੱਛੀ ਕਰਾਂ?
ਬਾਬੇ ਹੈਦਰ ਸ਼ੇਖ
ਤੁਹਾਡੇ ਆ? ਤੁਹਾਡੇ ਘਰੇ ਵੀ ਆ? ਹਾਂਜੀ, ਕਹਿ ਦੋ ਫਿਰ ਤੂੰ ਐਂ ਕਰੀ ਨਾ ਕਹਿੰਦੇ ਖੜੇ ਰਹਿ, ਡਰਨਾ ਕੋਈ ਗੱਲ ਨਹੀਂ। ਤੇ ਇੱਕ ਮੈਨੂੰ ਐਂ ਦੱਸੋ ਬਾਈ, ਤੁਹਾਡੇ ਇੱਕ ਦੋ ਤਿੰਨ ਤਿੰਨ ਜਣੇ ਨਾ, ਤਿੰਨਾਂ ਦੇ ਘਰ ਦੇ ਵਿੱਚ ਰੰਗ ਕਿਹਦੇ ਬਣਦਾ ਪੀਰ ਦਾ? ਪੁੱਛੀ ਬਾਈ।
ਕੌਣ ਦਾ ਰੰਗ ਬਣਦਾ ਹੋਵੇ ਪੀਰ ਦਾ?
ਤੁਹਾਡੇ ਬਣਦਾ ਬਾਈ? ਹਾਂਜੀ। ਹਾਂ ਵੀਰ ਜੀ, ਕਿਹਦੇ ਬਾਈ?
ਉਹ ਕਿਹਦੇ ਬਾਈ ਦੇ ਬਣਦਾ ਜੀ,
ਮੁੰਡੀ ਪੂਰਾ ਬਣਦਾ ਭਰਾ ਜੀ।
ਪੂਰਾ ਬਣਦਾ ਹੋਵੇ, ਕੌਣ ਚੱਲਦੀ ਹੋਵੇ।
ਤੁਹਾਡੇ ਭੈਣਾ? ਹਾਂਜੀ। ਆਸਨ ਹੁੰਦਾ ਮੇਰੇ ਵਾਂਗੂ ਸੋ ਤੁਹਾਡੇ ਭੈਣੇ ਇਹਨੂੰ ਹੁੰਦਾ, ਇਹਨੂੰ ਹੁੰਦਾ, ਇਹਨੂੰ ਹੁੰਦਾ। ਕਹਿ
ਕੋਟਲੇ ਆਵਾਂ ਵੇ ਬੁੜਿਆ, ਰੰਗਲੀ ਦੀ ਨਿਆਜ ਬਣਾਵਾਂ ਵੇ।
ਕੋਟਲੇ ਆਵਾਂ ਵੇ ਤੇਰੀ ਤੇਰੀ ਨਿਆਜ ਬਣਾਵਾਂ ਵੇ।
ਓ ਵਿੱਚ ਮਸਤੀ ਦੇ ਮਸਤ ਹੋ ਜਾਂਦਾ, ਖੁੱਲ ਕੇ ਪਿੰਜਰਾ ਸੰਗਾਂ ਦਾ। ਨਾਲ ਕੰਦਰ ਦੀ ਰਾਣੀ ਖੇਡੇ, ਬਾਬਾ ਖੇਡੇ ਕੋਟਲੇ ਦਾ।
ਨਾਲ ਕੰਦਰ ਦੀ ਰਾਣੀ ਖੇਡੇ,
ਬਾਪੂ ਖੇਡੇ ਮਲੇਰਾਂ ਦਾ।
ਹਾਂ ਬਾਈ, ਇਹ ਕੋਟਲੇ ਪੀਰ ਦਾ ਡੰਡ ਕਿਹਦੇ ਪਾਇਆ? ਤੁਹਾਡੇ ਪਾਇਆ ਕਿ ਤੁਹਾਡੇ ਪਾਇਆ? ਬੈਠੋ ਮਾਤਾ ਜੀ। ਹਾਂ ਵੀ ਸਰੀਰ ਨੂੰ ਪ੍ਰੋਬਲਮ ਤੁਹਾਡੇ ਕਿਹਦੇ ਰਹਿੰਦੀ ਹੈ ਤੇ ਸਾਰੇ ਘਰ ਦੀ ਬਾਤ ਪੁੱਛਦੇ ਬਾਈ ਸੀ ਹੈ। ਨਾਲ ਕੌਣ ਆ ਤੇਰੇ? ਬੁਲਾਓ ਜੀ। ਤੇ ਇੱਕ ਗੱਲ ਮੈਨੂੰ ਇਹ ਦੱਸੋ ਵੀ ਕੁਝ ਸ਼ਾਰਟਕਟ ਲੈਣੀ ਹੈ ਕਿ ਡਾਇਰੈਕਟ ਪੁੱਛਣਾ ਸੀ ਨੇ? ਮੈਂ ਨਹੀਂ ਲੁਕੋ ਸਕਦਾ, ਪਹਿਲਾਂ ਇੱਕ ਵਾਰੀ ਜਗਾ ਗੇਅਰ ਪਾਉਂਗਾ ਤਾਂ ਤਾਰਾਂ ਵਜਾ ਦੂਜਾ ਪਾਸਾ ਹੈ।
ਐ ਨਹੀਂ, ਐ ਨਹੀਂ, ਸਾਨੂੰ ਨਹੀਂ ਦੱਸਣਾ।
ਦੱਸੋ।
ਡਾਇਰੈਕਟ ਚੱਲੇ
ਡਾਇਰੈਕਟ ਚਲੋ ਬਾਬਾ ਜੀ।
ਨਹੀਂ ਮਰਜੀ ਤੁਹਾਡੇ ਨਾਲ ਦੇਖ।
ਪੁੱਛ ਕੱਲਾ
ਕਿਹੜਾ ਪਿੰਡ ਆ ਤੁਹਾਡਾ? ਇਹ ਕਿੱਥੇ ਆ? ਹੈ ਬਰਨਾਲੇ ਦੇ ਸ਼ੇਰਪੁਰ ਕੋਲੇ ਨੰਗਲ। ਚੱਲ ਬਾਈ ਧੂਰੀ ਵੀ ਚੱਲੀਏ ਕਿ ਇੱਧਰ ਚੱਲੀਏ? ਇਸ ਤਰ੍ਹਾਂ ਵੀ ਕਿੱਧਰ ਜਾਣਾ ਸੀ ਓਏ? ਤਰੋਲੇ ਵੀ ਮੈਂ ਧੂਰੀ ਵੀ ਜਾਊਂਗਾ। ਕਹਿ
ਆ ਜਾ ਮੁੰਡਿਆ।
ਆ ਜਾ।
ਤੇਰੇ ਚੱਲ ਕੇ ਕੋਟਲੇ ਆਵਾਂ ਵੇ ਪੀਰਾ ਵੇ ਮਲੇਰਾ ਵਾਲਿਆ, ਚੱਲ ਕੇ ਕੋਟਲੇ ਆਵਾਂ ਵੇ ਪੀਰਾ ਵੇ ਮਲੇਰਾ ਵਾਲਿਆ, ਤੇਰੇ ਚੱਲ ਕੇ ਮਲੇਰਾ ਵਿੱਚ ਆਵਾਂ ਵੇ ਪੀਰਾ ਵੇ ਮਲੇਰਾ ਵਾਲਿਆ।
ਕਹਿ ਵਾ ਤੁਹਾਡੇ ਸਿੰਗ ਫਸ ਗਏ ਕਿਸੇ ਨਾਲ? ਸਹੀ ਹੈ, ਪੱਕੀ ਗੱਲ ਹੈ, ਹੋਈ ਸੀ ਪੱਕਾ? ਕਹਿ ਬਾਬਾ।
ਕਹਿ ਤੁਹਾਡਾ ਕੋਈ ਸੋਨੇ ਦਾ ਚੱਕਰ ਪਿਆ ਦੀ ਪਿਆ ਸੀ? ਪੱਕੀ ਗੱਲ ਆ? ਕਹਿ ਬਾਬਾ।
ਤੈਨੂੰ ਪਤਾ ਵੇ ਫੱਕਰਿਆ ਵੇ ਕੀ ਮਜਬੂਰੀ, ਤੇਰੀ ਗੱਦੀਆਂ ਦੇ ਬਾਬਾ ਗੱਲ ਕਿੰਨੀ ਏ ਜ਼ਰੂਰੀ। ਤੈਨੂੰ ਪਤਾ ਵੇ ਉਹ ਫੱਕਰਿਆ ਵੇ ਕੀ ਮਜਬੂਰੀ, ਤੇਰੀ ਗੱਦੀਆਂ ਦੇ ਕੰਨ ਕੱਢਣੀਆਂ ਏ ਜ਼ਰੂਰੀ। ਕਹਿੰਦਾ ਸਾਡਾ ਵੇ ਮਰੀਜ਼ ਰਹਿਣਾ ਤੇਰਾ ਵੇ ਪੀਰਾ ਵੇ ਮਲੇਰਾ ਵਾਲਿਆ, ਤੇਰੇ ਚੱਲ ਕੇ ਕੋਟੜੇ ਆਵਾਂ ਵੇ ਪੀਰਾ ਵੇ ਮਲੇਰਾ, ਤੇਰੇ ਚੱਲ ਕੇ ਕੋਟੜੇ ਆਵਾਂ।
ਮਲੇਰਾ ਵਾਲਿਆ, ਪੀੜਾ ਵੇ ਮਲੇਰਾ ਵਾਲਿਆ,
ਜੈ ਹੋ, ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ ਹੋ। ਕਹਿ ਉਹ ਤੁਹਾਡੇ ਕਿਸੇ ਦੇ ਦੋ ਵਿਆਹ ਹੋਏ ਸੀਗੇ? ਕਹਿ ਤੁਹਾਡੇ ਕਿਸੇ ਦੇ ਦੋ ਵਿਆਹ ਹੋਏ ਸੀ? ਤੁਹਾਡੇ ਦੋ ਵਿਆਹ ਕਿਹਦੇ ਹੋਏ ਸੀ?
ਦੋ ਵਿਆਹ ਵੱਡਿਆਂ ਦੇ ਵਿੱਚ ਦੇਖੋ, ਸਿਆਣਿਆਂ 'ਚ, ਪੁਰਾਣਿਆਂ ਦੇ ਵਿੱਚ ਗੌਰ ਕਰੋ ਬਈ ਗੱਲ ਤੇ।
ਦੋ ਵਿਆਹ ਕਿਹਦੇ ਹੋਏ ਸੀ ਬਾਈ?
ਮੇਰੇ ਭਰਾ ਦੇ ਹੋਏ।
ਫੇਰ ਹੋਏ ਸੀ ਨਾ? ਕਹਿ ਬਾਬਾ।
ਓ ਤੈਨੂੰ ਪਤਾ ਸਾਡਾ ਸਾਡੀ ਬਾਬਾ ਕੀ ਮਜਬੂਰੀ, ਓ ਤੈਨੂੰ ਪਤਾ ਸਾਡਾ ਸਾਡੀ ਕਹਿੰਦਾ ਕੀ ਮਜਬੂਰੀ, ਖਾਣੀ ਤੁਹਾਡੇ ਮੇਰੇ ਪੀਰ ਦੀ ਮੈਂ ਕੱਟੀ ਵੱਡੀ ਕੁੜੀ। ਅੱਧਾ ਜ਼ਿੰਦਗੀ ਮੁਰੀਦ ਰਹਿਣਾ ਤੇਰੀ ਵੇ ਪੀਰਾ ਵੇ ਮਲੇਰਾ ਵਾਲਿਆ, ਤੇਰੇ ਚੱਲ ਕੇ ਕੋਟੜੇ ਆਵਾਂ ਵੇ,
ਪੀੜਾ ਵੇ ਮਲੇਰਾ ਵਾਲਿਆ,
ਆ ਤੇਰੇ ਚੱਲ ਕੇ ਕੋਟੜੇ ਆਵਾਂ ਵੇ ਪੀਰਾ ਵੇ ਮਲੇਰਾ।
ਪੀੜਾ ਵੇ ਮਲੇਰਾ ਵਾਲਿਆ,
ਜੈ ਹੋ ਬਾਈ। ਇੱਕ ਤਾਂ ਕੁੜੀਏ ਤੁਹਾਡੇ ਤੇ ਕਿਸੇ ਨੇ ਚੱਕਰ ਪਾਇਆ ਹੋਇਆ ਭੈਣੇ, ਜਿਹਦੇ ਕਾਰਨ ਨਵੇਂ ਤੋਂ ਨਵਾਂ ਜੱਬ ਤੁਹਾਡੇ ਘਰੇ ਪਈ ਜਾਂਦਾ। ਚਾਣ ਚੱਕ ਤੁਹਾਡੇ ਘਰੇ ਨੁਕਸਾਨ ਹੋਇਆ। ਇੱਕ ਦੋ ਤਿੰਨ ਚਾਰ ਪੰਜ ਸਾਲ ਹੋ ਗਏ ਬਾਈ ਤੁਹਾਡੇ ਵਕਤ ਪੈਂਦੇ ਨੂੰ ਵੀਰੇ,
ਹੁਣ ਤਾਂ ਵੱਧ ਹੀ ਹੋ ਗਈ, ਜਾਣੀ ਹੁਣ ਤਾਂ ਜਮੀ ਖਤਮ ਹੋ ਗਈ।
ਪੰਜ ਸਾਲ ਹੋ ਗਏ ਤੁਹਾਡੇ ਨੁਕਸਾਨ ਹੁੰਦੇ ਨੂੰ ਬਾਈ।
ਜਿਆਦਾ ਜ਼ਹਿਮਤਾਂ ਪੈਂਦੀਆਂ ਨੂੰ ਐ ਕਹਿ
ਹਾਂਜੀ ਬਾਬਾ ਜੀ। ਇੱਕ ਕੁੜੀਏ ਤੁਸੀਂ ਆਲੇ 'ਚ ਚਿਰਾਗ ਲਾਉਂਦੀ, ਇਹ ਕਿਹਦੇ ਨਾਲ ਲਾਉਂਦੀ ਭੈਣੇ?
ਮੈਂ ਤਾਂ ਨਹੀਂ ਲਾਇਆ ਜੀ, ਕਾਲੇ ਚ ਤਾਂ ਨਹੀਂ ਲਾਇਆ ਕਦੇ।
ਇੱਕ ਤੁਹਾਡੇ ਆਲੇ 'ਚ ਚਿਰਾਗ ਲਾਉਣ ਜਾਂਦੀ ਹੈ, ਕਿਹਦਾ ਲਾਉਂਦੀ ਸੀ ਬਾਈ?
ਆਲਾ।
ਮੇਰੇ ਹੁੰਦੇ ਦਾ ਬਾਬਾ ਕੋਈ ਨਹੀਂ ਮੇਰੇ ਹੁੰਦੇ ਕੋਈ ਨਹੀਂ।
ਹੈ ਬਸ ਇੱਕ ਵਾਰ ਨਿਗਾਹ ਹੋਰ ਮਾਰ, ਤੂੰ ਮਾਰੋ ਨਿਗਾਹ। ਡਰੋ ਨਾ, ਮੈਂ ਕੁਛ ਨਹੀਂ ਕਹਿੰਦਾ, ਬਸ ਮੈਂ ਦੱਸ ਦੋ ਤਾਂ ਡਰਨ ਵਾਲੀ ਗੱਲ ਕੋਈ ਨਹੀਂ।
ਨਹੀਂ ਬਾਬਾ, ਮੈਨੂੰ ਤਾਂ ਮੇਰੇ ਪਹਿਲਾਂ
ਮੈਂ ਕਿਹੜਾ
ਹਾਂ, ਗੱਲ ਨਿਕਲ ਜਾਂਦੀ ਨਹੀਂ ਉਹਦਾ ਹੱਲ ਨਿਕਲਦਾ ਗੱਲ ਦਾ।
ਕੋਈ ਹੋ ਸਕਦਾ ਜੀ, ਮੈਨੂੰ ਮੇਰੇ ਮੇਰੇ ਹੁੰਦੇ ਤਾਂ ਨਹੀਂ ਕੋਈ ਲੱਗਦਾ ਹੈਗਾ ਵੀ
ਪੱਕੀ ਗੱਲ ਹੈ, ਓਕੇ ਆ। ਦੇਖ ਲਓ ਛੋਟੇ ਬਜਰੰਗ ਬਲੀ ਦਾ ਚਿਰਾਗ ਕਿੱਥੇ ਲੱਗਦਾ ਸੀ ਪੁੱਛੋ।
ਹਨੂਮਾਨ ਜੀ ਦਾ।
ਤਾਂ ਕੰਧ ਤੇ ਲਾਉਂਦੀ ਸੀ ਇਹ ਕਹਿ ਓਏ
ਹੈਗਾ ਸੀ।
ਆਏ ਹੈ ਜਿਉਂਦਾ।
ਚੰਗੀ ਚਾਰ
कलयुग में कलयुग में कलयुग में देव हजारों है, बजरंग बली का क्या कहना।
कलयुग में देव हजारों है, बजरंग बली का क्या कहना।
इनकी भक्ति का क्या कहना, इनकी शक्ति का क्या कहना।
ਕੁੜੀਏ, ਛੋਟੇ ਕੋਟਲੇ ਪੀਰ ਨੇ ਵੀ ਚੱਕਰ ਪਾ ਰੱਖਿਆ ਭੈਣੇ। ਕਿੰਨਾ ਚਿਰ ਹੋ ਗਿਆ ਗਏ ਨੂੰ ਭਾਈ?
ਸਾਨੂੰ ਜੀ ਪਹਿਲਾਂ ਮੈਂ ਜਾਣਦੀ ਨਹੀਂ
ਕੋਟਲੇ ਗਿਆ ਨੂੰ।
ਪਿਛਲੇ ਆਉਂਦੇ ਇਹ ਤਾਂ ਜਾਂਦੇ ਹੀ ਰਹਿੰਦੇ ਹੈਗੇ। ਵੈਸੇ ਅਸੀਂ ਪੱਕਾ ਕੋਈ ਵੀ ਨਹੀਂ, ਅਸੀਂ ਜਦੋਂ ਜੀ ਜੀ ਜਿਹਾ ਕਰਦਾ ਸੀ ਜਾ ਆਉਂਦੇ ਹੈਗੇ, ਪਰ ਹੁਣ ਘੱਟ।
ਜਦੋਂ ਜੀਜਾ ਕਰਦਾ ਭੈਣੇ ਤੁਸੀਂ ਜਾ ਆਉਣਗੇ।
ਹਾਂ, ਵੀ ਅਸੀਂ ਘਟੇ ਹੋਏ ਆ ਹੁਣ, ਪਰ ਬਹੁਤ।
ਹਾਂਜੀ ਬਾਬਾ ਜੀ, ਇੱਕ ਤਾਂ ਜਾ ਕੇ ਕੋਟਲੇ ਪੀਰ ਤੇ ਜਾ ਕੇ ਮੱਥਾ ਟੇਕੋ ਪੁੱਤ, ਤੁਹਾਡੇ ਕੰਮ ਬਣ ਜਾਣਗੇ ਜਿੰਨੇ ਤੁਹਾਡੇ ਵਿਗੜੇ ਹੋਏ ਨੇ। ਠੀਕ ਹੈ। ਇੱਕ ਯਾਰ ਜਾਨਵਰ ਦਾ ਨੁਕਸਾਨ ਕਿਹਦਾ ਹੋ ਗਿਆ ਸੀ ਇਹ? ਜਾਨਵਰ ਦਾ।
ਜਾਨਵਰ ਡੰਗਰ ਪਸ਼ੂ ਦਾ ਜੀ, ਡੰਗਰ ਪਸ਼ੂ ਦਾ ਹੋਇਆ ਹੋਵੇ ਜੀ।
ਹਾਂਜੀ ਹਾਂਜੀ ਮਹਾਰਾਜ,
ਪਹਿਲਾਂ ਮੱਝ ਮਰ ਗਈ ਸੀ, ਅਸੀਂ ਤਾਂ ਹੀ ਰੱਖਦੇ, ਮੈਂ ਸੱਸ ਰੱਖਦੀ ਸੀ ਪਹਿਲਾਂ।
ਤੇਰੀ ਸੱਸ ਨਹੀਂ ਹੈਗੀ ਉਹ?
ਆਹੋ ਜੀ, ਹਾਂ ਵੀ ਉਹ ਰੱਖਦੀ ਸੀ ਵੀ ਜਾਣੀ ਮੈਂ ਹੁਣ ਨਹੀਂ ਨਾ ਰੱਖਦੀ ਹੈਗੀ।
ਨਹੀਂ ਕੋਈ ਗੱਲ ਨਹੀਂ ਭੈਣ, ਹੋਇਆ ਸੀ ਭੈਣੇ।
ਨੁਕਸਾਨ ਹੋਇਆ ਤੁਹਾਡਾ, ਬਸ ਇੰਨਾ ਕੁ ਦੱਸਿਆ ਕਰੋ, ਹਾਂ ਜਾਂ ਨਾ।
ਹਾਂਜੀ ਬਾਬਾ ਜੀ ਹੋਇਆਗਾ। ਇੱਕ ਮੈਨੂੰ ਐਂ ਦੱਸ ਕੁੜੀਏ, ਮਿੱਟੀ ਕਿੱਥੇ ਕੱਢਣ ਜਾਂਦੇ ਹੋ ਬਈ?
ਅਸੀਂ ਵੱਡ ਵਡੇਰਿਆਂ ਕੋਲ ਜਾਂਦੇ, ਪਿੰਡ ਹੀ ਆ ਜੀ, ਪਿੰਡ ਹੀ ਬਣੀ ਹੋਈ ਜਗ੍ਹਾ ਜਿੱਥੇ ਵੀ ਵਿਆਹ ਤੋਂ ਬਾਅਦ ਪਹਿਲਾਂ।
ਕਿੱਥੇ ਪੁੱਤੋ? ਹੈ ਇੱਕ ਭਗਵਾਂ ਕੱਪੜਾ ਕਿੱਥੇ ਚਾੜਦੇ ਹੋ ਪੁੱਤੋ?
ਕਿਹੜੇ ਕੰਮ ਤੋਂ ਜੀ ਕੀ ਹੋ ਗਿਆ?
ਭਗਵਾਂ ਕੱਪੜਾ ਦਾ ਜੀ ਮੇਰੇ ਨਾਲ।
ਭੈਣੇ ਤੁਹਾਡਾ ਪੀਰਾਂ ਫਕੀਰਾਂ ਤੋਂ ਮਨ ਅੱਕ ਗਿਆ,
ਹਾਂ ਜੀ, ਸਾਡਾ ਗਿਆ ਸੀ।
ਜਿਹਦੇ ਕਾਰਨ ਤੁਹਾਡੇ ਕੰਮ, ਕਸੂਰ ਤੁਹਾਡਾ ਵੀ ਨਹੀਂ, ਮੈਂ ਤੁਹਾਡਾ ਕਸੂਰ ਨਹੀਂ ਕਰਦਾ, ਕਿਸੇ ਕਿਸੇ ਦੇਵਤੇ ਨੇ ਕੰਮ ਹੀ ਨਹੀਂ ਕੀਤਾ ਯਾਰ, ਫਿਰ ਮੰਨਦਾ ਵੀ ਕੀ ਹੋਇਆ, ਸਿੱਧੀ ਗੱਲ ਆ ਨੇ। ਹਾਂਜੀ ਕੁੜੀਏ, ਹੁਣ ਐ ਦੱਸ ਭੈਣੇ, ਡੰਡ ਕਿੱਥੇ ਕੋਟਲੇ ਪੀਰ ਦਾ? ਇੱਕ ਮਿੰਟ ਲੈ, ਬੋਲਣਾ ਭਾਈ ਮਣ ਕੇ ਹੋਰ ਰਮੇ ਚੁੱਪ ਕਰ।
ਬਾਬਾ ਜੀ, ਮੇਰਾ ਪਹਿਲਾਂ ਪਾਤਾ ਸੀਗਾ ਡੰਗ, ਮੈਂ ਪਾ ਲਿਆ ਉਹਦਾ। ਮੈਨੂੰ ਜਾਣੀ ਕਿ ਵੀ ਜਦੋਂ ਮੈਂ ਮੰਨ ਕੇ ਵਜਨ ਰਹਿੰਦਾ ਸੀ ਮੇਰੇ ਉੱਤੇ ਪਾਇਆ
ਵਜਨ ਰਹੂਗਾ ਤੁਹਾਡੇ। ਪਹਿਲਾਂ ਇਹ ਕਿਸੇ ਦੇ ਪਾਉਣ ਚੱਲਦੀ ਸੀ ਭੈਣਾ,
ਤੇ ਵਜਨ ਰਹਿਣ ਕਰਕੇ ਫਿਰ ਮੈਂ ਨਹੀਂ, ਸਾਡੇ ਤੇ ਕਿਸੇ ਦੇ ਨਹੀਂ ਹੈਗੀ ਸੀ, ਮੇਰੇ ਸਹੁਰੇ
ਕਿਹਦੇ ਚੱਲਦੀ ਭੈਣਾ? ਤੁਹਾਡੇ ਪਹਿਲਾਂ ਕਿਸੇ ਦੇ ਪਾਉਣ ਚੱਲਦੀ ਸੀ ਇਸ ਤਰੀਕੇ ਦੇ ਵਿੱਚ, ਕਿਹਦੇ ਚੱਲਦੀ ਸੀ ਇਹ?
ਸ਼ਰੀਕੇ ਦੇ ਵਿੱਚ ਮੈਨੂੰ ਤਾਂ ਨਹੀਂ ਕੋਈ ਪਤਾ ਹੈਗਾ।
ਠੀਕ ਹੈ। ਤੁਹਾਡੇ ਨਾਮ ਕਿਹਦੇ ਲਿੱਤਾ ਸੀ ਬਾਈ ਜੀ?
ਅਸੀਂ ਨਾਮ ਤਾਂ ਇਹ ਡੈਡੀ ਦਾ ਸੀ।
ਕਾਹਦਾ?
ਉਹ ਵੈਸੇ ਪਹਿਲਾਂ ਸਰਸੇ ਵੀ ਜਾਂਦੇ ਸੀਗੇ।
ਠੀਕ ਹੈ ਜੀ। ਫਿਰ
ਬਸ ਉਹ ਉਹਨਾਂ ਕਿਹੜਾ ਕੁਛ ਖਾਂਦੇ ਤੇ ਉਹਨਾਂ ਦਾ ਤਾਂ ਮੰਨ ਕੇ ਵੀ ਨਾਮ ਨਹੀਂ ਆਉਂਦਾ।
ਨਹੀਂ ਚਲੋ ਉਹ ਤਾਂ ਵਧੀਆ ਗੱਲ ਆ, ਮੈਂ ਨਹੀਂ ਕਹਿੰਦਾ, ਬਹੁਤ ਸਿਆਣੀ ਗੱਲ ਆ ਕੁੜੀਏ, ਕਿਹਦੇ ਲੜ ਲੱਗੇ ਹੋ ਹਨਾ, ਬਹੁਤ ਸੋਹਣੀ ਗੱਲ, ਕੋਈ ਮਾੜੀ ਗੱਲ ਨਹੀਂ ਹੈਗੀ, ਠੀਕ ਹੈ। ਪਰ ਜਿਹੜੇ ਤੁਹਾਡੇ ਆਪਦੇ ਦੇਵਤੇ ਨੇ ਪੁੱਤ, ਤੁਸੀਂ ਉਹਨਾਂ ਨੂੰ ਵੀ ਮੰਨੋ ਯਾਰ,
ਮੰਨੀ ਜਾਂਦੇ ਹਾਂ ਜੀ ਅਸੀਂ ਬਾਬਾ, ਕੀ ਕਰੀਏ ਫਿਰ ਹੁਣ।
ਤਰੀਕੇ ਨਾਲ ਨਹੀਂ ਮੰਨਣੀ ਭੈਣੇ, ਤੁਹਾਡੇ
ਅਸੀਂ ਤਾਂ ਬਾਬਾ ਬਹੁਤ ਸਰਧਾ ਨਾਲ ਮੰਨਦੇ, ਇੰਨੀ ਸਰਧਾ ਮੈਂ
ਕੁਛ ਨਹੀਂ ਲਾਉਣਾ, ਮੈਂ ਦੱਸੂਗਾ। ਤੂੰ ਇੱਕ ਹਫ਼ਤਾ ਉਵੇਂ ਕਰ, ਮੈਂ ਗਾਰੰਟੀ ਦਿੰਦਾ, ਜੇ ਨਾ ਕੰਮ ਕਰੇ ਚਾਹੇ ਚੱਕ ਕੇ ਚਲਾ ਕੇ ਬਾਹਰ ਰੱਖੇ, ਹੋਰ ਦੱਸ।
ਵਾਹ ਬਈ।
ਚੱਕੇ ਪਏ ਨੇ ਬਾਬਾ ਚਾਰ ਦਿਨ।
ਠੀਕ ਹੈ ਵੀਰੇ, ਜਿਵੇਂ ਮੈਂ ਕਹੂੰ ਇੱਕ ਵਾਰ ਤੁਸੀਂ ਉਵੇਂ ਮੰਨ ਲਓ, ਮੰਨ ਲਓਗੇ? ਤੇ ਤੁਹਾਡੇ ਪਰਿਵਾਰ ਦੇ ਵਿੱਚ ਹੀ ਗਲਤ ਇਲਜ਼ਾਮ ਕਿਹਦੇ ਲੱਗਦੀ ਬੋਲੀ ਭੈਣੇ ਬਾਈ?
ਬੋਲੋ ਬਈ।
ਕਿਹਤੇ ਭੈਣੇ?
ਸਾਰਿਆਂ ਤੇ, ਕੁੜੀਆਂ ਤੇ ਵੀ, ਮੇਰੇ ਤੇ ਵੀ।
ਕੁੜੀਆਂ ਤੇ ਵੀ ਆਪਣੀਆਂ ਤੇ ਬਾਈ, ਤੁਹਾਡੇ ਵੀ। ਦੋ ਨੰਬਰ 'ਚ ਵਿਆਹ ਕਿਹਦਾ ਹੋਇਆ ਜੀ? ਜਾਂ ਕਰਾਉਣ ਨੂੰ ਫਿਰਦਾ ਹੋਵੇ। ਉਹ ਤੂੰ ਚੁੱਪ ਕਰ ਜਾ ਓਏ,
ਬਸ ਦੋ ਨੰਬਰ, ਇੱਕ ਤਾਂ ਇੱਕ ਨੰਬਰ ਹੁੰਦਾ ਬੈਂਡ ਬਾਜਿਆਂ ਵਾਲਾ।
ਪਾਣੀ ਦਾ ਪਿਆ ਯਾਰ, ਚਾਹ ਵੀ ਪੀ ਲਾਂਗੇ, ਚਾਹ ਕਿਹੜਾ ਭੱਜੀ ਜਾਂਦੀ ਹੈ।
ਮੇਰੇ ਮੇਰੇ ਜੇਠ ਦੀ ਕੁੜੀ ਵੀ ਆਪੀ ਵਗ ਗਈ, ਵਿਆਹ ਹੋਇਆ ਹੋਇਆ ਸੀਗਾ, ਹੁਣ ਉਹ ਦੁਬਾਰੇ ਕਿਸੇ ਹੋਰ ਵਗ ਗਈ।
ਹਾਂ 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 ਹਾਂ, ਪਹਿਲਾਂ ਕੁੜੀ ਕਿਤੇ ਉਹ ਬਾਈ ਬਣ ਕੇ ਓਏ ਮੈਨੂੰ ਕੱਢ ਲੈ ਕੁਛ ਓਏ।
ਤਲਾਕ ਹੋਇਆ ਹੋਇਆ ਬਾਬਾ। ਪਹਿਲਾਂ ਉਹਦਾ ਤਲਾਕ ਹੋ ਗਿਆ ਸੀ ਬਾਬਾ ਘਰ ਵਾਲੇ ਦਾ, ਹੁਣ ਉਹ ਆਦੇ ਮਾਂ ਪਿਓ ਤੋਂ ਬਿਨਾਂ ਹੀ ਵਿਆਹ ਕਰਾ ਲਿਆ ਉਹਨੇ, ਦੋ ਕੁ ਮਹੀਨੇ ਹੋਏ ਬਾਬਾ।
ਅੱਛਾ ਹੋਇਆ ਨਾ, ਸਹੀ ਹੈ ਗੱਲ ਇਹ?
ਹਾਂਜੀ।
ਹਾਂਜੀ ਬਾਬਾ ਜੀ ਹੋਇਆ।
ਝਗੜਾ
ਉਹ ਤਾਂ ਸਾਡੀਆਂ ਬੁੜੀਆਂ ਬੁੜੀਆਂ ਦੀ ਲੜਾਈ ਹੋਈ ਪਈ ਹੋਈ ਸੀ।
ਬਦਮਾਸ਼ੀ ਹੋ ਗਈ ਕੁੜੀ, ਹੋ ਗਈ ਹੋ ਗਈ ਹੋਈ ਸੀ ਭੈਣੇ।
ਹਾਂ, ਸਾਡੀ ਲੜਾਈ
ਕੁੜੀਏ ਮੈਂ ਤੈਨੂੰ ਕੀ ਗੱਲ ਦੱਸਦਾ ਆ, ਤੁਸੀਂ ਆਪਣੇ ਦਿਮਾਗ ਚੋਂ ਕੱਢੋ ਕੀੜਾ ਤੇ ਆਪਦੇ ਦੇਵਤੇ ਨੂੰ ਮਨਾ ਲਓ, ਤੁਹਾਡਾ ਕੰਮ ਪਾਸ ਹੋ ਜਾਊਗਾ। ਜੇ ਨਾ ਤੁਸੀਂ ਬਣਾਏ ਤੁਹਾਡਾ ਕੰਮ ਨਹੀਂ ਪਾਸ ਹੋਊਗਾ। ਤੁਹਾਡੇ ਅੱਗ ਲੱਗੀ ਸੀ, ਉਹ ਪਹਿਲਾਂ ਦੱਸੋ ਕਿੱਥੇ ਲੱਗੀ ਸੀ।
ਉਹ ਤੇ ਲੱਗ ਗਈ ਆ ਡੱਬੇ ਨੂੰ ਲੱਗ
ਜੇ ਤੁਹਾਨੂੰ ਪਤਾ ਲੱਗ ਗਿਆ ਤਾਂ ਠੀਕ ਹੈ, ਨਹੀਂ ਫਿਰ ਮੈਂ ਦੱਸੂ ਵੀ ਕਿੱਥੇ ਲੱਗੀ ਸੀ। ਲੈ ਬਾਈ ਬਣ ਕੇ ਨਾ ਬਸ ਤੈਨੂੰ ਉਹ ਹੋ ਜਾਂਦੇ ਫਿਰ ਜਿਵੇਂ ਮਰਜ਼ੀ ਬੋਲੇ, ਮੈਨੂੰ ਕੋਈ ਟੈਨਸ਼ਨ ਨਹੀਂ।
ਡੱਬੇ ਨੂੰ ਲੱਗ ਗਈ ਸੀ, ਡੱਬੇ ਨੂੰ ਲੱਗ ਗਈ ਸੀ ਬੈੱਡ ਤੇ।
ਬਸ ਭੈਣਾ ਉਹਦੇ ਦਾ ਗਾਣਾ ਹੋਰ ਦੱਸੋ ਕਿਹਨੂੰ ਲੱਗੀ ਸੀ?
ਹੋਰ ਤਾਂ ਨਹੀਂ।
ਹੈਂ?
ਇੱਕ ਉੱਥੇ ਜਿਵੇਂ ਆਪਣੇ ਚਿਰਾਗ ਜਿੱਥੇ ਲਾਉਣੇ ਹੁੰਦੇ ਆ ਜੀ, ਨੀਚੇ ਅਖਬਾਰ ਵਿਛਾਇਆ ਹੁੰਦਾ ਜੀ, ਤੇ ਉੱਥੇ ਲੱਗਦੀ
ਹਾਂ ਹਾਂ ਹਾਂਜੀ, ਬਣ ਗਈ ਗੱਲ ਨਾ ਬਾਈ, ਹੈਗੀ ਪੁਰਾਣੀ ਆ।
ਬਣੀ
ਨਹੀਂ ਨਹੀਂ ਸਾਨੂੰ
ਹੈਂ? ਓਏ ਉਹਨੂੰ ਕੀ ਕਹਿੰਦੇ ਨੇ ਆਪਾਂ ਜਿਹੜਾ ਪਰਾਲੀ ਦਾ ਬੰਨ ਦਿੰਦੇ ਆ? ਹੈਂ? ਕੁੱਪ,
ਨਹੀਂ ਵੀ ਸਾਡੇ ਪਹਿਲਾਂ ਦੀ ਹੋਊ, ਮੇਰੇ ਮੁੰਡੇ ਤਾਂ ਨਹੀਂ ਕੋਈ ਗੱਲ।
ਚਾਹੇ ਗਹਾਰੇ ਦਾ ਹੋਵੇ, ਇਹ ਕੋਈ ਤੁਹਾਡੇ ਕੁੱਪ ਨੂੰ ਅੱਗ ਪਈ ਹੋਈ ਹੈ ਬਈ ਇਹ।
ਵਾਹਣ ਤੇ ਜਾਂ ਕਿਤੇ ਵੀ ਹੋਵੇ, ਕੁੱਪ ਹੋਵੇ ਜਾਂ ਗਹਾਰਾ ਹੋਵੇ,
ਨਹੀਂ, ਪਹਿਲਾਂ ਦੀ ਗੱਲ ਹੋਊ ਬਾਬਾ ਮੇਰੇ ਮੁੰਡੇ
ਬਾਬਾ ਜੀ ਕਹਿੰਦੇ ਪਹਿਲਾਂ ਦੀ ਗੱਲ ਹੋਊਗੀ।
ਪਾਥੀ ਲਾ ਲਓ।
ਮੇਰੇ ਮੁੰਡੇ ਦੀ ਤਾਂ ਹੈ ਨਹੀਂ।
ਤੁਹਾਡੇ ਢੂਹੀ 'ਚ ਥੋੜਾ ਜਿਹਾ ਕੁੱਪ ਕਿਹਦੇ ਸੀ?
ਫਟਾਫਟ ਭੈਣ ਬਣ ਕੇ। ਢੂਹੀ 'ਚ ਪ੍ਰੋਬਲਮ ਕਿਹਦੀ ਆਉਂਦੀ ਹੈ?
ਪ੍ਰੋਬਲਮ ਤਾਂ ਸਾਡੇ ਸਾਰਿਆਂ ਦੀ ਆ ਢੂਹੀ ਦੀ।
ਤੁਹਾਡੇ ਸਾਰੇ ਨੇ ਆ। ਜੇ ਕੋਟਲਾ ਪੀਰ ਤੁਹਾਡੀ ਢੂਹੀ ਸੈੱਟ ਕਰ ਦੇ, ਜਿਵੇਂ ਮੈਂ ਕਹਾਂ ਕੋਟਲੇ ਪੀਰ ਨੂੰ ਮੰਨੇਗੀ?
ਹਾਂਜੀ,
ਪੱਕੀ ਗੱਲ ਹੈ ਵੀਰੇ, ਮੰਨ ਲਓਗੇ?
ਉਹ ਤਾਂ ਮੰਨਦੇ ਆ ਜੀ, ਜੋ ਸਾਡਾ ਹੈਗਾ ਤਾਂ ਮੰਨਾਂਗੇ ਉਹ ਤਾਂ।
ਹੈਂ, ਮੰਨੋਗੇ? ਪਹਿਲਾਂ ਡੰਡ ਪਾ ਕੋਟਲੇ ਪੀਰ ਦਾ ਕਿੱਥੇ ਆ?
ਉਹ ਤਾਂ ਬਾਬਾ ਜਿਹਨੇ ਪਾਇਆ ਸੀ ਉਹ ਲਾ ਕੇ ਲੈ ਗਏ।
ਹਾਂ,
ਜਿਹਨੇ ਪਵਾਇਆ ਸੀ ਡੰਡ ਜੀ, ਉਹ ਲੈ ਗਿਆ ਜੀ।
ਬਾਬਾ ਕੋਈ ਉਹ ਲਾ ਕੇ ਲੈ ਗਏ।
ਨਹੀਂ ਉਹਦਾ ਕੀ ਹੱਕ ਦੀ ਬਾਈ ਕੁੜੀਏ?
ਬਾਬਾ ਹੁਣ ਸਾਨੂੰ ਕੀ ਪਤਾ,
ਉਹ ਕਹਿੰਦਾ ਤੂੰ ਤਾਂ ਪਾਉਂਦੀ ਨੀ, ਮੈਂ ਪਾ ਲੂੰਗਾ।
ਗਲਤ ਗੱਲ ਆ ਪੁੱਤ ਇਹ ਤਾਂ।
ਫਿਰ ਹੁਣ ਉਹ ਤਾਂ ਆਪ ਵੀ ਨਹੀਂ ਹੈਗਾ।
ਬਾਬਾ ਕੌਣ ਸੀ ਇਹ?
ਇਹ ਇੱਥੋਂ ਸੀ ਟਿੱਬੇ ਤੋਂ ਸੀ, ਟਿੱਬੇ ਤੋਂ ਸੁਰਭੀ ਦਾਸ, ਸੁਰਭੀ ਦਾਸ ਬਾਬਾ ਨਹੀਂ ਸੀ।
ਹੈਂ, ਕਿਹੜਾ
ਬਾਬਾ ਸੋਨੀ ਦਾਸ ਜੀ।
ਕੁੜੀਏ? ਪੁੱਤ ਉਹ ਤੁਹਾਡਾ ਡੰਡ ਸੀਗਾ ਨੇ ਤੁਹਾਡੇ ਵਿਆਹ ਤੇ, ਜੋ ਤੁਹਾਡੇ ਵਿਆਹ ਹੁੰਦਾ ਉਦੋਂ ਪੈਂਦਾ ਸੀ ਪੁੱਤ ਉਹ।
ਨਹੀਂ ਬਾਬਾ ਜੀ, ਉਹ ਅਸੀਂ ਉਦੋਂ ਨਹੀਂ ਸੀ ਪਾਇਆ ਹੈਗਾ ਨਾ ਮੈਨੂੰ।
ਹਾਂ, ਕਾਹਦੇ ਰੱਖਦਾ
ਉਹ ਤਾਂ ਜਿਵੇਂ ਵੀ ਮੈਂ ਮੰਨ ਕੇ ਵੀ ਜਿਵੇਂ ਬਿਮਾਰ ਰਹੀ ਹੁਣ ਰਹਿੰਦੀ ਆ, ਐਂ ਬਿਮਾਰ ਰਹਿੰਦੀ ਸੀ। ਉਹ ਸਾਨੂੰ ਦੱਸਿਆ ਸੀਗਾ ਵੀ ਤੂੰ ਡੰਡ ਪਾ ਲਾ। ਸਾਡੇ ਕੋਲ ਪਹਿਲਾਂ ਕੋਈ ਡੰਡ ਨਹੀਂ ਹੈਗਾ।
ਨਹੀਂ। ਨਹੀਂ, ਤੁਸੀਂ ਪਹਿਲਾਂ ਕੋਟਲੇ ਪੀਰ ਨੂੰ ਮੰਨਦੇ ਸੀ?
ਮੰਨਦੇ ਤਾਂ ਪਹਿਲਾਂ ਵੀ ਹਾਂ, ਮੰਨਦੇ ਸੀ।
ਤੇਰੇ ਆਉਣ ਤੋਂ ਪਹਿਲਾਂ ਮੰਨਦੇ ਸੀ? ਤੁਹਾਡੇ ਚਾਹੇ ਤੁਸੀਂ ਚੂੜੀ ਪਾਉਂਦੇ ਹੋ ਚਾਹੇ ਪਾਉਂਦੇ ਹੋ, ਡੰਡ ਤੁਹਾਡੇ ਪੈਂਦਾ ਸੀਗਾ।
ਪਤਾ ਨਹੀਂ ਜੀ, ਸਾਨੂੰ ਤਾਂ ਦੱਸਿਆ ਕਰਕੇ ਮੈਂ ਤਾਂ ਆਪ ਪਾ ਲਿਆ ਸੀ।
ਉਹ ਤਾਂ ਫਿਰ ਦੱਸਿਆ ਤਾਂ ਤੁਸੀਂ ਪਾ ਪਾਏਗਾ, ਪਰ ਤੁਹਾਡੇ ਪਹਿਲਾਂ ਪੈਂਦਾ ਸੀ, ਤੁਹਾਡੇ ਕੋਟਲੇ ਪੀਰ ਦੀ ਮੰਨਤਾ ਸੀ।
ਇਹ ਤਾਂ ਹੁਣ ਚੱਲ ਜੀ।
ਜਿੰਨਾ ਚਿਰ ਤੁਹਾਡੇ ਡੰਡ, ਚਾਹੇ ਚੂੜੀ ਪਾ ਲਾ, ਹੁਣ ਮੈਂ ਤੈਨੂੰ ਇਹ ਨਹੀਂ ਕਹਿੰਦਾ ਤੂੰ ਡੰਡ ਹੀ ਪਾਉਣਾ, ਚਾਹੇ ਬਾਬੇ ਨੂੰ ਦੀ ਚੂੜੀ ਪਾ ਲਾ, ਪਰ ਇਹ ਤੈਨੂੰ ਪਾਉਣਾ ਪੁੱਤ ਤੇ ਕਰਾ ਲਾ ਚਿਰਾਗ ਮਨਜ਼ੂਰ, ਤੁਹਾਡਾ ਘਰ ਸਹੀ ਹੋ ਜੂ ਵੀਰੇ। ਠੀਕ ਹੈ? ਆ ਜਿਹੜਾ ਤੁਹਾਡੇ ਚੱਕਰ ਪਾਇਆ ਹੋਇਆਗਾ, ਇਹਦਾ ਹੱਲ ਮੈਂ ਕਰ ਦੂੰਗਾ। ਤੁਹਾਡੇ ਘਰ ਲੈ ਗਿਆ ਮਾਤਾ ਮਸਾਣੀ। ਠੀਕ ਹੈ? ਹਾਂਜੀ, ਟਾਈਮ ਹੀ ਬਹੁਤ ਹੋ ਗਿਆ ਯਾਰ ਇਹ ਤਾਂ।
ਹਾਂਜੀ, ਟਾਈਮ ਬਹੁਤ ਟਾਈਮ ਹੋ ਗਿਆ।
ਉਰੇ ਦਰਦ ਕਿਹਦੇ ਹੁੰਦਾ ਉਰੇ?
ਮੇਰੇ ਹੁੰਦਾ ਜੀ, ਕਦੇ ਉਰੇ ਹੁੰਦਾ ਗਾ, ਕਦੇ ਇੱਥੇ ਹੋਣ ਲੱਗ ਜਾਂਦਾ, ਕਦੇ ਆਹ ਕਾਲ
ਤੁਹਾਡੇ ਦਾ ਭੈਣੇ? ਤੁਹਾਡੇ ਸਾਰੇ ਗੁੱਸਾ ਨਾ ਕਰੋ ਭੈਣ ਬਣ ਕੇ, ਉਹਨੇ ਮੁੰਡਾ ਤੁਹਾਡਾ ਇਹ, ਗੁੱਸਾ ਨਾ ਕਰੋ ਬਾਈ ਬਣ ਕੇ, ਕਿਉਂ ਮੈਨੂੰ ਆਦਤ ਆ ਸੱਚੀ ਗੱਲ ਕਹਿਣ ਦੀ, ਮੈਂ ਝੂਠ ਨਹੀਂ ਬੋਲ ਸਕਦਾ।
ਹਾਂਜੀ।
ਤੁਹਾਡੇ ਜਿੰਨੇ ਇਲਜ਼ਾਮ ਲੱਗਦੇ ਸਾਰੇ ਗੰਦੇ ਲੱਗਦੇ ਨੇ ਭਰਾਵਾ,
ਹਾਂਜੀ, ਆ ਹੁਣ ਹੁਣ ਮਾੜਾ ਜਿਹਾ ਪਿਆ ਸਾਡੇ
ਪੁੱਠੇ ਸਿੱਧੇ ਦੂਸਣ ਲੱਗ ਗਏ ਨੇ ਤੁਹਾਡੇ ਦੇ।
ਜਿੰਨੇ ਲੱਗਦੇ ਪੁੱਠੇ ਦੂਸਣ ਲੱਗਦੇ ਨੇਗੇ।
ਕੁੱਲੀ ਚੱਕਦੇ ਆ ਸਾਰੇ।
ਸਹੀ ਗੱਲ ਆ ਨਾ?
ਹਾਂਜੀ।
ਓਕੇ ਆ। ਤੁਹਾਡੇ ਆ ਉਰੇ ਪ੍ਰੋਬਲਮ ਕੀ ਹੈਗੀ ਉਰੇ?
ਕੁੜੀ ਦੀ ਆਈ ਆਵਾਜ਼ ਨਹੀਂ ਨਿਕਲਦੀ।
ਕਹਿ ਓਏ।
ਹੋ ਬੁੜਿਆ ਲੱਗ ਨਾ ਕਿਸੇ ਨੂੰ ਜਾਵੇ ਫਕੀਰਾਂ ਵਾਲੀ ਲਹਿਰ। ਆ ਕੰਨ ਪੜਵਾਰੇ ਬਾਬਾ ਮੁੰਦਰਾਂ ਪਵਾਲੀਆਂ,
ਅਨਪੜ੍ਹ ਬਾਰੇ ਸਾਡਾ ਮੁੰਦਰਾਂ ਪਵਾਲੀਆਂ,
ਓ ਦਰੀ ਦਰੀ ਜਾ ਕੇ ਬਾਬਾ ਅਲਕਾਂ ਜਗਾਲੀਆਂ,
ਦਰ ਦਰ ਜਾ ਕੇ ਬਾਬਾ ਆਇਆ ਨੇ ਕਾਲੀਆਂ।
ਬਾਬਾ ਲੱਗ ਨਾ ਕਿਸੇ ਨੂੰ ਜਾਵੇ ਫਕੀਰਾਂ ਵਾਲੀ ਲਹਿਰ ਪੁਰੀ।
ਓ ਲੰਘ ਲੰਘ ਦੇ ਨੂੰ ਜਾਵੇ ਫਕੀਰਾਂ ਵਾਲੀ ਲਹਿਰ ਪੁਰੀ।
ਬਾਬਾ ਲੱਗ ਨਾ ਕਿਸੇ ਨੂੰ ਜਾਵੇ ਉਹ ਸਾਧਾਂ ਵਾਲੀ ਲਹਿਰ ਪੁਰੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ ਹੋਵੇ। ਲੈ ਵੀ ਮਿੱਤਰੋ, ਤੁਹਾਡਾ ਹੱਲ ਹੋ ਜਾਊਗਾ। ਬੋਲ ਬਾਬੇ ਦੇ ਕੋਟਲੇ ਪੀਰ ਦੇ ਚਿਰਾਗ ਕਦੋਂ ਕਰਾਉਂਗੇ ਮਨਜ਼ੂਰ?
ਅਸੀਂ ਬਾਬਾ ਜੀ ਲੋਟ ਲਾਉਣਾ ਸੋਮਵਾਰ ਨੂੰ, ਸੋਮਵਾਰ ਨੂੰ ਲੋਟ ਲਾਉਣਾ।
ਜਦੋਂ ਤੁਸੀਂ ਲੋਟ ਲਾਓਗੇ ਲਾਲ ਵਾਲੇ ਪੀਰ ਦੇ, ਚਿਰਾਗ ਮਨਜ਼ੂਰ ਕਰਾ ਲਿਓ ਬਾਈ।
ਹਾਂਜੀ,
ਤੁਹਾਡੇ ਲੱਗਣੇ ਚਿਰਾਗ ਚਾਰ,
ਹਾਂ,
ਚਾਰ ਲੱਗੇ ਹੋਏ ਨੇ ਜੀ।
ਦੋ ਲਾਲ ਵਾਲੇ ਪੀਰ ਦੇ, ਦੋ ਲੱਗਣੇ ਕੋਟਲੇ ਪੀਰ ਦੇ, ਮਨਜ਼ੂਰ ਕਰਾ ਲਓ।
ਹਾਂਜੀ,
ਮੈਂ ਜ਼ਿੰਮੇਵਾਰੀ ਨਾਲ ਲਿਖ ਕੇ ਕਹੂੰਗਾ, ਮੈਂ ਲਿਖ ਕੇ ਦੇਣਾ, ਤੁਹਾਡਾ ਕੰਮ ਸਹੀ ਹੋ ਜਾਊਗਾ।
ਠੀਕ
ਠੀਕ ਹੈ? ਪਰ ਜੇ ਤੂੰ ਮੰਨੇਗੀ ਢੰਗ ਨਾਲ, ਠੀਕ ਹੈ?
ਠੀਕ ਹੈ।
ਐਂ ਕਰ ਮਿੱਤਰੋ, ਉੱਥੇ ਮੇਰੀ
ਬੋਲੋ ਦੀਦੀ।
ਇਹ ਕੋਈ ਮੈਟਰ ਉਲਝ ਗਿਆ ਜੀ ਬਾਈ ਤੁਹਾਡਾ ਇਹ?
ਹਾਂਜੀ,
ਉਹ ਬਾਈ ਤਾਂ ਹੀ ਤੁਹਾਨੂੰ ਮੈਂ ਭੇਜਿਆਗਾ ਵੀ ਤੁਸੀਂ ਮੈਨੂੰ ਇਹ ਗੱਲ, ਬਸ ਇੰਨੀ ਗੱਲ ਪੁੱਛਣਾ, ਤੀਜੀ ਗੱਲ ਤਾਂ ਪੁੱਛਣੀ ਪੈਣੀ ਵੀ ਮੈਟਰ ਕੋਈ ਉਲਝ ਗਿਆ ਸੀ।
ਆਹੀ ਹਾਂ, ਕੁੜੀਆਂ ਪਿੱਛੇ ਬਸ ਆਹੀ ਲੜਾਈ ਹੋਈ ਬਸ।
ਬਸ ਠੀਕ ਹੈ ਬਾਈ, ਓਕੇ ਆ। ਕਹਿ ਬਾਈ, ਲੈ ਬਾਈ ਬੇਬੇ, ਤੇਰਾ ਹੱਲ ਹੋ ਜਾਊਗਾ। ਕੋਟਲੇ ਪੀਰ ਦੇ ਲਵਾਲਾ ਚਿਰਾਗ, ਠੀਕ ਹੈ, ਤੇ ਲਾਲ ਵਾਲੇ ਪੀਰ ਦੇ ਲਵਾਲਾ ਚਿਰਾਗ, ਤੇਰਾ ਕੰਮ ਸਹੀ ਹੋ ਜਾਊਗਾ। ਆ ਜਿਹੜਾ ਤੇਰੇ ਤੇ ਰੰਗ ਬਣਦਾ, ਉਹਨੂੰ ਕਹਿ ਜਾਂਦਾ ਕਰ ਦੇ ਨੂੰ ਸੈੱਟ ਤਾਂ ਰੱਖਣਾ ਇਹ ਹੈ।
ਹਾਂਜੀ। ਨਹੀਂ
ਕਿਉਂ ਬਾਈ?
ਬਾਬਾ, ਇੰਨੀ ਮੰਨਤਾ ਕਿੱਥੋਂ ਹੋ ਜੂਗੀ? ਇੰਨੀ ਮੰਨਤਾ ਨਹੀਂ ਮੈਥੋਂ ਬਾਬੇ।
ਪਹਿਲਾਂ ਫਿਰ ਪੰਗਾ ਕਾਹਤੋਂ ਲੈਤਾ?
ਤੇਰੇ ਬਾਈ ਪੰਗਾ ਕਿਉਂ ਲਿੱਤਾ ਕੁੜੀਆ?
ਮੈਂ ਤਾਂ ਕੋਈ ਪੰਗਾ ਨਹੀਂ ਲੈਤਾ ਜੀ।
ਐ ਥੋੜੀ ਭੈਣੇ ਆ ਜੂਗਾ ਬਾਬਾ ਇਹ।
ਨਹੀਂ
ਤੁਸੀਂ ਦੀਵਾਨ ਭਰਾਇਆ ਸੀਗਾ,
ਨਹੀਂ, ਦੀਵਾਨ ਅਸੀਂ ਘਰੇ ਤਾਂ ਕੋਈ ਨਹੀਂ ਭਰਾਇਆ ਹੈਗਾ।
ਇਹ ਡੰਡ ਕਿਵੇਂ ਪਾਇਆ ਸੀਗਾ?
ਬਸ ਇਹ ਦੀਵਾਨ ਭਰਾਇਆ ਸੀਗਾ ਧਨੌਲੇ, ਸਾਡੇ ਮੇਰਾ ਭਰਾ ਕਰਦਾ ਸੀ ਕੰਮ, ਤੇ ਉੱਥੇ ਦੀਵਾਨ ਭਰਿਆ ਸੀਗਾ, ਉੱਥੇ ਮੈਂ ਪੁਸਤ ਲੈਤੀ ਸੀਗੀ।
ਠੀਕ ਹੈ, ਫਿਰ ਉਹੀ ਗੱਲ ਹੋ ਗਈ ਨਾ। ਉੱਥੇ ਹੀ ਪਤੇ ਡੰਡ ਬਾਈ ਤੁਹਾਡੇ, ਡੰਡ ਉੱਥੇ ਹੀ ਪਤਾ ਬਣਾ ਰਹੀ ਪਤਾ ਦੀ ਕੁੜੀਏ,
ਹੈਂ? ਨਹੀਂ, ਉਸ ਤੋਂ ਬਾਅਦ ਅਸੀਂ ਬਣਵਾ ਕੇ ਉੱਥੇ ਜਾ ਕੇ ਮਲੇਰਕੋਟਲੇ ਫੇਰ ਪਾਇਆ।
ਫਿਰ ਪਾ ਕੇ ਆਏ ਸੀ ਬਾਈ।
ਹਾਂਜੀ,
ਉਹ ਬਾਬਾ ਜੀ ਨੇ ਦੱਸਤਾ, ਤੁਸੀਂ ਉੱਥੇ ਜਾ ਕੇ ਫਿਰ ਤੁਸੀਂ ਕੱਢਿਆ ਕਿਉਂ ਭੈਣੇ?
ਪਾ ਤੁਹਾਨੂੰ ਦੱਸ ਤਾਂ ਦਿੱਤਾ ਬਾਬਾ ਜੀ ਵੀ ਮੇਰੇ ਵਜਨ ਬਾਹਲਾ ਰਹਿਣ ਲੱਗ ਗਿਆ ਸੀਗਾ।
ਤੇਰੇ ਤਾਂ ਹੁਣ ਵੀ ਰੰਗ ਬਣਿਆ ਖੜਾ ਭੈਣੇ।
ਹਾਂਜੀ
ਕੀ ਕਰੀਏ ਬਾਈ ਇਹਦਾ? ਇਹ ਜਿਹੜਾ ਰੰਗ ਬਣਦਾ ਤੁਹਾਡੀ ਮੰਮਾ ਦੇ,
ਸੀਵੀ ਕਰ ਲਿਓ।
ਸੇਵਾ ਕਰ ਲਓਗੇ? ਕੋਈ ਗੱਲ ਨਹੀਂ, ਪਰ ਇਹਦੇ ਨਾਂ ਦਾ ਡੰਡ ਜ਼ਰੂਰ ਪਊਗਾ। ਕੋਈ ਨਾ, ਸੇਵਾ ਤੈਨੂੰ ਰੱਖ ਦਾਂਗੇ। ਇਹਦਾ ਚਿਰਾਗ ਮਨਜ਼ੂਰ ਕਰਾ ਲਓ, ਉਦੋਂ ਬਾਅਦ ਸੈੱਟ ਕਰ ਦੂੰਗਾ ਆਪੀ। ਪਹਿਲਾਂ ਸੇਖ ਨੂੰ ਬੁਲਾ ਕੇ ਚਿਰਾਗ ਮਨਜ਼ੂਰ ਕਰਾਓ, ਜਿਹੜਾ ਤੁਹਾਡੇ ਤੇ ਰੰਗ ਬਣਦਾ ਇਹਨੂੰ ਮੈਂ ਸੈੱਟ ਕਰ ਦੂੰਗਾ।
ਹਾਂਜੀ।
ਜੇ ਰੰਗ ਸੈੱਟ ਹੋ ਗਿਆ ਤਾਂ ਤੁਹਾਡਾ ਕੰਮ ਸੈੱਟ ਹੋ ਗਿਆ। ਠੀਕ ਹੈ? ਆ ਜਿਹੜਾ ਤੁਹਾਡੇ ਕਰਿਆ ਹੋਇਆ ਹੈਗਾ, ਠੀਕ ਹੈ, ਇਹਦਾ ਹੱਲ ਕਰ ਦਾਂਗੇ। ਠੀਕ ਹੈ? ਤੁਹਾਡੇ ਕੌਣ ਕਹਿੰਦਾ ਰਹਿੰਦੀ ਇਹ ਸੋਡਾ ਹੋਵੇ, ਚਾਹੇ ਤੁਹਾਡੇ ਲਵੇ ਲਾਉਣੇ ਹੋਵੇ, ਚਾਹੇ ਸਰੀਕੇ 'ਚ ਹੋਵੇ, ਮਰ ਜੂ ਪੈਟਰੋਲ ਪਾ ਕੇ ਜਾਂ ਡੀਜ਼ਲ ਪਾ ਕੇ ਕਹਿ ਦੋ, ਅੱਗ ਲਾ ਕੇ, ਬਸ ਸਿੱਧਾ ਕਹਿ ਦੋ ਪੰਜਾਬੀ ਚ।
ਹਾਂ, ਅੱਗ ਲਾ ਕੇ ਮੁੱਕ ਜੂ।
ਪੈਟਰੋਲ ਹੀ ਚੱਲੂ ਅੱਜ ਦਾ ਡੀਜ਼ਲ ਦਾ ਚੱਲਦਾ।
ਕੌਣ ਕਹਿੰਦਾ ਸੀ ਬਾਈ ਇਹ?
ਮਰਜੂ ਮਰਜੂ ਕਰਦਾ ਹੋਵੇ।
ਮਰਜੂ ਤਾਂ ਹੁਣ ਇਹਦਾ ਡੈਡੀ ਵੀ ਕਰਦੇ ਸੀ ਬਾਬਾ।
ਹਾਂ।
ਪੈਟਰੋਲ ਪਾ ਕੇ ਕਹਿੰਦਾ ਸੀ, ਕੌਣ ਕਹਿੰਦਾ ਸੀ?
ਨਹੀਂ ਨਹੀਂ, ਉਹੀ ਕਹਿ ਦਿੰਦਾ ਮੈਂ ਮਰ ਜੂ, ਬਸ ਕਰੀ ਜਾਵੇ ਜਿਵੇਂ ਕਰਨਾ। ਰਾਤ ਵੀ ਸਾਡਾ ਬਹੁਤ ਕੁਝ ਚੱਲਿਆ ਬਾਬਾ।
ਤੁਹਾਡਾ ਸਾਰਾ ਕਲੇਸ਼ ਹੀ ਚੱਕਰ ਹੈਗਾ। ਅੱਜ ਤੋਂ ਹੀ ਤੁਹਾਡਾ ਕਲੇਸ਼ ਬੰਦ ਹੈ। ਚਾਹੇ ਹੱਥ ਬੰਨ ਕੇ ਕੋਟਲੇ ਪੀਰ ਨੂੰ, ਬਾਬਾ ਤੇਰੀ ਸੇਵਾ ਕਰੂੰਗੀ, ਮੇਰੀ ਬੇੜੀ ਬਣੇ ਲੈ। ਤੂੰ ਵੀ ਕਹਿ ਮੁੰਡਿਆ ਓਏ, ਜਾਂ ਭੱਜ, ਤੇਰਾ ਕੰਮ ਸਹੀ ਹੋ ਜਾਊਗਾ। ਇੱਕ ਜਾਂਦੇ ਜਾਂਦੇ ਘਰੇ ਜਾ ਕੇ ਨਾ ਗਿਆਰਾਂ ਪਹਿਲੇ ਲੱਡੂ ਲੈ ਲਿਓ, ਤੁਹਾਡੇ ਸਾਰੇ ਪਰਿਵਾਰ ਉੱਪਰ ਦੀ ਵਾਰ ਕੇ ਨਾ ਦਰਵੇਸ਼ਾਂ ਨੂੰ ਪਾ ਦਿਓ, ਜਾਂ ਭੱਜ, ਤੁਹਾਡਾ ਭਲਾ ਹੋ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਠੀਕ ਹੈ।